ਕੀ ਨਾਮ ਜੀ ਆਪਣਾ ਤੇ ਕੀ ਘਟਨਾ ਸਰ ਹੋਈ ਸਰ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਖੰਡ ਪਾਠੀ ਸਿੰਘ ਦੀ ਡਿਊਟੀ ਕਰਦਾ ਵਾਂ ਤੇ ਮੈਂ ਰੂਟੀਨ ਨਾਲ ਆਪਣੀ ਡਿਊਟੀ ਰਾਤ ਨੂੰ ਦੋ ਵਜੇ ਘਰੋਂ ਚੱਲਿਆ ਤੇ ਦੋ ਵੱਜ ਕੇ ਵੀਹ ਮਿੰਟ ਤੇ ਯਾਨੀ ਕਿ ਮੈਂ ਤੁਰਿਆ, ਦੋ ਵੱਜ ਕੇ ਬਾਈ ਮਿੰਟ ਤੇ ਰੋਜੀ ਮੈਡਮ ਸਕੂਲ ਲਾਗੇ ਪਹੁੰਚਿਆ ਵਾਂ ਤੇ ਅਣਪਛਾਤੇ ਮੁੰਡੇ ਮਗਰੋਂ ਤਿੰਨ ਜਣੇ ਆਏ ਨੇ ਮੋਟਰਸਾਈਕਲ ਤੇ। ਉਹਨਾਂ ਨੇ ਆ ਕੇ ਮੇਰੇ ਅਗਲੇ ਬੰਨੇ ਮੋਟਰਸਾਈਕਲ ਲਾਤਾ ਤੇ ਚਾਬੀ ਜਿਹੜੀ ਮੋਟਰਸਾਈਕਲ ਦੀ ਬੰਦ ਕਰਤੀ। ਚਾਬੀ ਜਿਹੜੀ ਮੈਂ ਮੋਟਰਸਾਈਕਲ ਦੀ ਕੱਢੀ ਆਪਣੀ ਜੇਬ 'ਚ ਪਾਈ ਆ ਤੇ ਉਹਨਾਂ ਨੇ ਮੈਨੂੰ ਚਾਬੀ ਦੀ ਮੰਗ ਕੀਤੀ ਆ ਕਿ ਚਾਬੀ ਫੜਾਓ, ਤੇ ਮੈਂ ਕਿਹਾ ਜੀ ਮੈਂ ਡਿਊਟੀ ਜਾਣਾ ਹਰਿਮੰਦਰ ਸਾਹਿਬ, ਤੇ ਉਹ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਹੀਂ ਚਾਬੀ ਦੋਗੇ ਤੇ।
ਅੱਛਾ, ਉਹਨਾਂ ਪਿਸਟਲ ਵਗੈਰਾ ਉਹਨਾਂ ਕੋਲ ਹੈਗੀ?
ਪਿਸਟਲ, ਦੋ ਪਿਸਟਲ ਹੈਗੇ ਸੀ ਉਹਨਾਂ ਕੋਲ ਦੋਵਾਂ ਜਣਿਆਂ ਕੋਲ, ਤੇ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਾ ਚਾਬੀ ਦਿਓ।
ਅੱਛਾ ਜੀ।
ਉਹਨਾਂ ਬਾਬਾ ਜੀ ਨੇ ਕਿਹਾ, ਚਲੋ ਬਾਬਾ ਜੀ ਸ਼ਬਦ ਮੈਂ ਵਰਤਦਾ, ਮੈਂ ਕਹਿੰਦਾ ਗੋਲੀ ਮਾਰ ਦੇਣੀ ਜੇ ਨਾ ਚਾਬੀ ਦਿੱਤੀ ਤੇ। ਤੇ ਮੈਂ ਡਰਦੇ ਮਾਰੇ ਚਾਬੀ ਦੇ ਦਿੱਤੀ। ਮੈਂ ਕਹਿੰਦੇ ਪੈਸੇ ਕਿੱਥੇ ਆ? ਮੈਂ ਕਿਹਾ ਜੀ ਮੈਂ ਡਿਊਟੀ ਤੇ ਪੈਸੇ ਨਹੀਂ ਕੱਢਦਾ। ਕਹਿੰਦੇ ਨਹੀਂ ਫਿਰ ਗੋਲੀ ਮਾਰ ਦਈਏ। ਮੈਂ ਕਿਹਾ ਡਿਊਟੀ ਦੇ ਰਾਹ ਸਾਨੂੰ ਪੈਸੇ ਰੱਖਣ ਦੀ ਆਗਿਆ ਨਹੀਂ ਗੀ। ਉਹਨਾਂ ਫਿਰ ਮੇਰੀ ਤਲਾਸ਼ੀ ਲਈ, ਮੇਰੇ ਜੇਬ 'ਚ ਮੋਬਾਈਲ ਸੀ, ਉਹਨਾਂ ਮੋਬਾਈਲ ਵੀ ਕੱਢ ਲਿਆ। ਮੋਬਾਈਲ ਕੱਢ ਕੇ ਮੈਂ ਮੋਟਰਸਾਈਕਲ ਸਟਾਰਟ ਕਰ ਲਈ। ਫਿਰ ਮੈਂ ਫਿਰ ਮੇਰੇ ਤਰਲਾ ਮਿੰਨਤ ਮਾਰਿਆ ਕਿ ਵੀਰੇ ਮੈਂ ਡਿਊਟੀ ਜਾਣਾ ਜੇ, ਮੈਨੂੰ ਮੋਟਰਸਾਈਕਲ ਤੇ ਮੋੜ ਦਿਓ ਮੇਰੀ। ਉਹਨਾਂ ਮੇਰੀ ਇੱਕ ਨਹੀਂ ਸੁਣੀ।
ਹਮੇਸ਼ਾ ਰੂਟੀਨ 'ਚ ਉਹੀ ਜਗ੍ਹਾ ਤੋਂ ਤੁਸੀਂ ਜਾਂਦੇ ਸੀ ਬਾਬਾ ਜੀ?
ਹਾਂਜੀ ਹਾਂਜੀ, ਮੈਂ ਡੇਲੀ ਉਸੇ ਰੂਟੀਨ ਉਹੀ ਚੌਂਕ ਥਾਣੀ ਡੇਲੀ ਰੂਟੀਨ ਨਾਲ ਜਾਂਦਾ ਉਸੇ ਥਾਣੀ ਬਿਨ ਨਾਗਾ ਡੇਲੀ।
ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਉੱਥੇ ਡਿਊਟੀ ਕਰਦੇ?
ਮੈਨੂੰ ਡਿਊਟੀ ਕਰਦਾ ਬਾਰਾਂ ਤੇਰਾਂ ਸਾਲ ਹੋ ਗਏ ਦਰਬਾਰ ਸਾਹਿਬ ਜੀ।
ਹਾਂ।
ਤੇ ਪਹਿਲਾਂ ਚਲੋ ਮੈਂ ਸਾਈਕਲ ਤੇ ਜਾਂਦਾ ਸੀ, ਦੋ ਢਾਈ ਸਾਲ ਹੋ ਗਏ ਨੇ ਮਕਾਨ ਬਣਾਉਣ ਤੋਂ ਬਾਅਦ ਨਾ ਮੋਟਰਸਾਈਕਲ ਤੇ ਜਾਣਾ ਸ਼ੁਰੂ ਕੀਤਾ ਸੀ।
ਕੋਈ ਨਸ਼ੇੜੀ ਬੰਦੇ ਲੱਗਦੇ ਸੀ ਜਾਂ ਕਿਸ ਤਰ੍ਹਾਂ ਦੇ ਸੀ?
ਨਹੀਂ ਹੈਗੇ ਤੇ ਚਲੋ ਇੱਕ ਜਿਹੜਾ ਮਗਰ ਬੈਠਾ ਸੀ ਮੁੰਡਾ, ਉਹਨੇ ਮੈਨੂੰ ਨਸ਼ੇ ਨਸ਼ੇ ਦੇ ਰੱਜਿਆ ਲੱਗਦਾ ਹੈ।
ਤੇ ਮੂੰਹ ਮੂੰਹ ਤੇ ਕਵਰ ਕੀਤਾ ਸੀ ਜਾਂ
ਨਹੀਂ, ਮੂੰਹ ਨਹੀਂ ਕਵਰ ਕੀਤਾ। ਇੱਕ ਜਣੇ ਨੇ ਸਿਰ ਤੇ ਰੁਮਾਲ ਬੰਨਿਆ ਸੀ, ਇੱਕ ਜਣੇ ਨੇ ਆਪਣੇ ਲੋਈ ਦੀ ਬੁੱਕਲ ਜਿਹੀ ਮਾਰੀ ਸੀ ਤੇ ਇੱਕ ਉਦਾਂ ਸੀ। ਤੇ ਕੰਪਲੇਂਟ ਮੈਂ ਬੀ ਡਿਵੀਜ਼ਨ ਥਾਣੇ ਕੀਤੀ ਹੈ, ਏਐਸਆਈ ਹਰਨੇਕ ਸਿੰਘ ਉਹਨਾਂ ਨੂੰ।
ਤੁਸੀਂ ਕੰਪਲੇਂਟ ਕੀਤੀ ਹੈ ਖਾਲਸਾ ਜੀ? ਹੁਣ ਮੰਗ ਮੰਗ ਕੀ ਕਰਦੇ?
ਮੰਗ ਇਹੋ ਕਰਦੇ ਕਿ ਚਲੋ ਮੈਂ ਗਰੀਬ ਬੰਦਾ ਵਾਂ, ਮੇਰੇ ਜਿਹੜੀ ਮੋਟਰਸਾਈਕਲ ਤੇ ਮੋਬਾਈਲ ਚਲੋ ਮੈਨੂੰ ਮਿਲ ਜਾਵੇ, ਇਹੋ ਪ੍ਰਸ਼ਾਸਨ ਕੋਲ ਮੈਨੂੰ ਮੰਗ ਹੈ ਕਿ ਮੇਰੀ ਜਿਹੜੀਆਂ ਚੀਜ਼ਾਂ ਮੈਨੂੰ ਬਰਾਮਦ ਕਰਕੇ ਦਿੱਤੀਆਂ ਜਾਣ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਤੇ ਤੁਹਾਨੂੰ ਜਾਨੋਂ ਮਾਰਨ ਦਾ ਖਤਰਾ ਸੀ?
ਜਿਹੜੇ ਤਿੰਨ
ਹਾਂਜੀ ਹਾਂਜੀ ਭਾਜੀ, ਜਦੋਂ ਮੈਂ ਉਹਨਾਂ ਨੂੰ ਚਾਬੀ ਨਹੀਂ ਨਾ ਦਿੱਤੀ, ਉਹਨਾਂ ਨੇ ਪਹਿਲੇ ਪੈਂਦੇ ਸੱਟੇ ਮੈਨੂੰ ਇਹੋ ਕਿਹਾ ਵਾ ਕਿ ਜੇ ਚਾਬੀ ਨਹੀਂ ਦੇਣੀ ਤੇ ਗੋਲੀ ਮਾਰ ਦਾਂਗੇ, ਫਿਰ ਵੀ ਗੱਡੀ ਲੈ ਜਾਣੀ। ਤੇ ਮੈਂ ਵੀ ਉਹ ਇਸੇ ਡਰ ਦੇ ਬਾਰੇ ਮੈਂ ਚਾਬੀ ਫੜਾਤੀ ਉਹਨਾਂ ਨੂੰ, ਤੇ ਉਹਨਾਂ ਨੇ ਪਿਸਤੌਲ ਦੇ ਆਧਾਰ ਤੇ ਬਾਅਦ 'ਚ ਮੇਰੇ ਵਿੱਚ ਤਲਾਸ਼ੀ ਵੀ ਲਈ ਆ। ਡਰ ਦੇ ਨਾਲ ਹੀ ਮੈਂ ਸਿਰਫ ਸਭ ਕੁਝ ਦਿੱਤਾ। ਇਹ ਹਥਿਆਰ ਬੰਨ੍ਹਦੇ ਗਏ ਬੰਦੇ।
ਜਿਹੜੇ ਤਿੰਨ ਨੌਜਵਾਨ ਉਹ ਮੋਨੇ ਸੀ?
ਹਾਂਜੀ, ਤਿੰਨੋਂ ਕਟਿੰਗ ਵਾਲੇ ਸੀ, ਮੋਨੇ ਸੀ।
ਠੀਕ ਠੀਕ ਹੈ ਸਰ।
ਕੀਤੀ ਗਈ ਹੈ ਜੀ।
ਸਾਡੇ ਸਾਡੇ ਪਾਸ ਨਰਿੰਦਰ ਸਿੰਘ ਜੀ ਆਏ ਸੀ, ਪਾਠੀ ਸਿੰਘ ਜੋ ਗੁਰਦੁਆਰਾ ਡਿਊਟੀ ਕਰਦੇ ਸੀ, ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕੋਲ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਗਏ। ਅਸੀਂ ਇਹਨਾਂ ਦੇ ਨਾਲ ਜਾ ਕੇ ਪੁਲਿਸ ਪਾਰਟੀ ਨਾਲ ਜਾ ਕੇ ਕੈਮਰੇ ਖੰਗਾਲੇ ਗਏ, ਉਹਨਾਂ ਦੀ ਫੁਟੇਜ ਆਪਾਂ ਲਈ ਗਈ ਆ ਤੇ ਫੁਟੇਜ ਆਪਾਂ ਗਰੁੱਪਾਂ ਦੇ ਵਿੱਚ ਪਾਤੀ ਆ। ਤਫਤੀਸ਼ ਜਾਰੀ ਆ, ਜਲਦੀ ਤੋਂ ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕਰਕੇ ਤੇ ਬਣਦੀ ਕਾਰਵਾਈ ਅਮਲ ਚ ਲਿਆਂਦੀ ਹੈ, ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਅਸਲ ਗ੍ਰਿਫਤਾਰੀ ਕੀਤੀ ਜਾਏਗੀ ਜਿਹਨਾਂ ਨੌਜਵਾਨਾਂ ਦੀ? ਠੀਕ ਹੈ।